ਮੈਂ ਤੁਹਾਡੀ ਇਹ ਮੈਂ ਤੁਹਾਡੀ ਐਸਪੀ ਮਾਨ ਦੇ ਨਾਲ ਗੱਲ
ਉਹ ਫੂਕ ਤਾਂ ਮਾਰੋ।
ਬਾਹਰ ਨੂੰ ਮਾਰੋ ਸਰ,
ਬਾਹਰ ਨੂੰ ਮਾਰੋ, ਅੰਦਰ ਨੂੰ ਨਹੀਂ ਮਾਰਨੀ।
ਬਾਹਰ ਨੂੰ ਖਿੱਚੋ।
ਉਹ ਬਾਹਰ ਨੂੰ ਮਾਰੋ ਜੀ।
ਬਾਹਰ ਨੂੰ
ਮਾਰਤੀ ਜੀ।
ਮਾਰੋ ਜਿੱਦਾਂ।
ਹਾਂਜੀ, ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਮੇਰੇ। ਤੁਹਾਡੀ ਗੱਡੀ ਤਾਂ ਲਿਆਓ, ਕੀ ਕੀ ਬਚੀ ਹੈ ਘਰੇ ਜਨਾਬ?
ਲਾਓ ਭਾਜੀ, ਲਾਓ।
ਲਾਓ, ਮੂੰਹ ਲਾਓ।
ਸਾਡੇ ਕੰਮ ਤੇ ਨਾ ਦਖਲ ਅੰਦਾਜ਼ੀ ਕਰੋ ਜੀ, ਤੁਸੀਂ ਆਪਣਾ ਕਰੋ।
ਮੈਂ ਤੁਹਾਡੀ ਇਹ ਮੈਂ ਤੁਹਾਡੀ ਐਸਪੀ ਮਾਨ ਦੇ ਨਾਲ ਗੱਲ
ਉਹ ਫੂਕ ਤਾਂ ਮਾਰੋ, ਫੂਕ ਤਾਂ ਮਾਰੋ, ਗੱਲ ਕਰਾ ਦਾਂਗੇ।
ਐਪਲੀਕੇਸ਼ਨ ਲੈ ਕੇ ਮੈਡੀਕਲ ਕਰਾ ਦਿਓ।
ਉਹ ਮਾਰੋ।
ਬਾਹਰ ਨੂੰ ਮਾਰੋ ਸਰ,
ਬਾਹਰ ਨੂੰ ਮਾਰੋ, ਅੰਦਰ ਨੂੰ ਨਹੀਂ ਮਾਰਨੀ।
ਬਾਹਰ ਨੂੰ ਖਿੱਚੋ।
ਉਹ ਬਾਹਰ ਨੂੰ ਮਾਰੋ ਜੀ, ਬਾਹਰ ਨੂੰ ਮਾਰੋ। ਉਹ ਮਾਰਤਾ ਸੀ।
ਬਾਹਰ ਨੂੰ
ਮਾਰਤੀ ਜੀ।
ਬਾਹਰ ਨੂੰ ਮਾਰੋ, ਬਾਹਰ ਨੂੰ
ਮਾਰੋ ਜਿੱਦਾਂ।
ਉਹ ਦੱਬ ਕੇ ਨਾ ਮਾਰਦਾ।
ਫੂਕ ਤਾਂ ਮਾਰੋ।
ਹਾਂਜੀ, ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮੇਰੇ ਫਾਦਰ ਚੀਫ ਹੋ ਗਏ, ਮੈਂ ਖੁਦ ਸੀਨੀਅਰ ਮੈਨੇਜਰ ਹਾਂ ਐਚ
ਆਪਣੀ ਗੱਡੀ 'ਚ।
ਉਹਨਾਂ ਦੀ ਕੋਈ ਗੱਡੀ ਤੇ ਕੁਛ ਨਹੀਂ ਲੱਗੀ।
ਬ੍ਰਦਰ, ਮੇਰੀ ਗੱਡੀ 'ਚ ਵੱਜੀ ਆ।
ਆ ਦੇਖੋ,
ਆਹ ਦੇਖੋ, ਮੈਂ ਕੋਲ ਹੀ ਖੜਾ।
ਤੁਹਾਡੀ ਗੱਡੀ ਤਾਂ ਲਿਆਓ, ਕੀ ਕੀ ਬਚੀ ਹੈ?
ਝੂਠ ਥੋੜੀ ਬੋਲਦੇ ਨੇ ਜਿਹੜੇ ਹੁਣ।
ਵੀਰੇ, ਆ ਕਿਹੜਾ ਟਾਈਮ ਆ ਡਰਿੰਕ ਕਰਨ ਦਾ?
ਖੜਿਆ ਜਾਂਦਾ।
ਕਮਾਲ ਕਰੀ ਜਾ ਰਿਹਾ ਯਾਰ। ਆਫੀਸਰ ਖੜੇ ਨੇ, ਤੂੰ ਉਹਨਾਂ ਸਾਹਮਣੇ ਹੀ ਤੇਰਾ ਝੂਠ ਬੋਲੀ ਜਾਂਦਾ।
ਕੀ ਨਾਮ ਹੈ ਭਾਜੀ?
ਚਲੋ ਮੇਰਾ ਫੋਨ ਤਾਂ ਮੇਰਾ ਫੋਨ ਤਾਂ ਦਿਓ।
ਕੈਮਰਾ ਬੈਕ ਕਿਤੇ ਔਨ।
ਅਲਾ ਕਰ ਸਿਆਣੇ।
ਮੇਰਾ ਫੋਨ ਤਾਂ ਦਿਓ ਇੱਕ ਮਿੰਟ। ਮੇਰਾ ਬਾਜੀ
ਕਰ ਯਾਰ।
ਉਹ ਘਰੇ ਜਨਾਬ।
ਲਾਓ ਭਾਜੀ, ਲਾਓ।
ਲਾਓ, ਮੂੰਹ ਲਾਓ।
ਲਾਓ ਜੀ।
ਲਾ ਲਾ ਦੋ, ਲਾ ਦੋ, ਫੂਕ ਮਾਰ ਦੋ, ਫੂਕ ਤਾਂ ਮਾਰੋ।
ਮੇਰਾ ਨਾਮ ਰਿੰਦਰਾ ਭਾਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਮੈਂ ਲੀਲਾ ਪਾਉਂਦੀ ਆ, ਮੈਂ ਗੱਡੀ ਕੱਢ ਕੇ ਆ ਰਿਹਾ ਸੀ ਬੱਚੇ ਨੂੰ ਲੈ ਕੇ, ਤੇ ਇਹ ਬੰਦੇ ਨੇ ਲਿਆ ਕੇ ਗੱਡੀ ਵਿੱਚ ਮਾਰੀ। ਡਰਿੰਕ ਕੀਤੀ ਵੀ ਆ, ਵਿੱਚ ਵੀ ਸਮਾਨ ਪਿਆ, ਸਿਗਰਟਾਂ ਵਗੈਰਾ, ਲਾਈਟਰ ਵਗੈਰਾ, ਸਾਰਾ ਕੁਝ।
ਇਹ ਇਕੱਲੇ ਸੀ ਭਾਜੀ ਗੱਡੀ 'ਚ?
ਕੱਲਾ ਸੀ।
ਇਹ ਕਿੱਧਰੋਂ ਦੀ ਆ ਰਹੇ ਸੀ?
ਉਧਰੋਂ ਹੀ ਆ ਰਿਹਾ।
ਇਹ ਹੁਣ ਵੀ ਬਦਤਮੀਜ਼ੀ ਕਰ ਰਹੇ ਹੋ?
ਬਿਲਕੁਲ ਭਾਜੀ, ਧੱਕੇ ਮਾਰ ਰਹੇ ਆ। ਪੁਲਿਸ ਮੁਲਾਜ਼ਮਾਂ ਨੂੰ ਸਹੀ ਡੀਲ ਕਰ ਰਹੇ ਹੋ।
ਸਰ, ਅਕਸਰ ਦੇਖਿਆ ਜਾਂਦਾ ਲੋਕ ਕੀ ਰਾਤ ਵੇਲੇ ਜਾਂ ਦਿਨ ਵੇਲੇ ਕਈ ਬੰਦੇ ਸ਼ਰਾਬ ਵੀ, ਜਿੱਦਾਂ ਹੁਣ ਵੀ ਇੱਕ ਮਾਮਲਾ ਆਇਆ, ਕੀ ਅਪੀਲ ਕਰਨਾ ਚਾਹੁੰਦੇ ਹੋ ਇਹਨਾਂ ਨੂੰ ਹੁੱਲੜਬਾਜ਼ੀ ਵਾਲਿਆਂ ਨੂੰ?
ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇੱਕ drink drink and drive ਕਰ ਡਰਿੰਕ ਕਰਕੇ ਗੱਡੀਆਂ ਨਾ ਚਲਾਉਣ, ਨਾ ਟੂ ਵੀਲਰ ਚਲਾਉਣ, ਨਾ ਫੋਰ ਵੀਲਰ ਚਲਾਉਣ, ਠੀਕ ਹੈ ਜੀ।
ਤੇ ਆਪਣਾ ਜਿਹੜੇ ਟ੍ਰਿਪਲ ਰਾਈਡਿੰਗ ਚਲਾਉਂਦੇ ਨੇ ਜਾਂ ਆਪਣਾ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਅਪੀਲ ਆ ਵੀ ਇਹੋ ਜਿਹੀ ਆਪਣਾ ਹਰਕਤ ਨਾ ਕਰਨ। ਜੇ ਨਹੀਂ ਕ- ਹਟਦੇ ਤਾਂ ਇਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰਾਂਗੇ। ਅੱਜ ਅਸੀਂ ਲੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਬੁਲਟਾਂ ਨੂੰ ਵੱਧ ਤੋਂ ਵੱਧ ਹੀ ਬੁਲਟ ਮੋਟਰਸਾਈਕਲ ਰੋਕੇ ਜਿਹੜੇ ਕਿ ਪਟਾਕੇ ਮਾਰਦੇ ਸੀ ਜਾਂ ਪਿੱਛੋਂ ਟ੍ਰਿਪਲ ਰਾਈਡਿੰਗ ਹੁੱਲੜਬਾਜ਼ੀ ਕਰਦੇ ਆ ਰਹੇ ਸੀ, ਤੇ ਉਹਨਾਂ ਦੇ ਅਸੀਂ ਕਰੀਬ ਪੰਦਰਾਂ ਤੋਂ ਵੀਹ ਚਲਾਨ ਕੱਟੇ ਆ।
ਤੇ ਸਰ, ਇੱਕ ਲੀਲਾ ਭਵਨ ਇੱਕ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਜੋ ਗੱਡੀ ਚਲਾ ਰਿਹਾ ਸੀ, ਉਹ ਕਿਸੇ ਐਕਸੀਡੈਂਟ ਵੀ ਕੀਤਾ ਸੀ ਕਿਸੇ ਵਿਅਕਤੀ ਨਾਲ ਉਹਨੇ, ਉਹ ਮਾਮਲਾ ਕੀ ਸੀ?
ਹਾਂ, ਚੈਕਿੰਗ ਚੈਕਿੰਗ ਦੌਰਾਨ ਪਿੱਛੋਂ ਇੱਕ ਬਰੀਜ਼ਾ ਗੱਡੀ ਆ ਰਹੀ ਸੀ ਆਪਣਾ। ਸਾਨੂੰ ਕਿਸੇ ਪਬ- ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜ਼ਾ ਗੱਡੀ ਪਿੱਛੇ ਆਪਣਾ ਅ, ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ। ਜਦੋਂ ਅਸੀਂ ਮੌਕੇ ਤੇ ਅਸੀਂ ਨੂੰ ਰੋਕਿਆ ਆਪਣਾ ਤੇ ਚਾਲਕ ਨੂੰ ਨੀਚੇ ਲਾਹਿਆ ਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਐਲਕੋਮੀਟਰ ਆਈ, ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੀਤਾ ਗਿਆ।
ਸਰ, ਕਿੰਨੀ ਸ਼ਰਾਬ ਪੀਤੀ ਹੋਈ ਸੀ, ਮੀਟਰ ਤੁਸੀਂ ਚੈੱਕ ਕੀਤਾ?
ਉਹਦਾ ਅ, ਉਦੋਂ ਆਪਣਾ ਦੋ ਸੌ ਪਲੱਸ ਸ਼ਰਾਬ ਸੀ ਆਪਣਾ ਵੀ ਜਿਹੜੀ ਪਰਸੈਂਟੇਜ ਸਾਡੀ ਦੱਸਦੀ ਆ ਆਪਣਾ ਮਸ਼ੀਨ, ਦੋ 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 ਸੌ ਪਲੱਸ ਪਰਸੈਂਟੇਜ ਸੀ।
ਬੰਦਾ ਸਹੀ ਹੈ ਭਾਜੀ, ਸੇਫ ਹੈ ਬੰਦਾ?
ਹਾਂ, ਬੰਦੇ ਨੂੰ ਅਸੀਂ ਅ, ਬੰਦਾ ਗੱਡੀ ਚਲਾਉਣ ਦੇ ਚਾ- ਅ, ਹਾਲਤ ਵਿੱਚ ਨਹੀਂ ਸੀ, ਜਿਸ ਨੂੰ ਅਸੀਂ ਮੌਕੇ ਤੇ ਆਪਣਾ ਨਾਲ ਅਸੀਂ ਮੁ- ਮੁਲਾਜ਼ਮ ਇੱਕ ਹੋਰ ਬਿਠਾ ਕੇ ਮੌਕੇ ਤੇ ਅਸੀਂ ਉਹਨੂੰ ਉਹਦੇ ਐਡਰੈਸ ਵਗੈਰਾ ਪੁੱਛ ਕੇ ਉਹਨਾਂ ਨੂੰ ਘਰੇ ਛੱਡ ਕੇ ਉਹਦੀ ਮਾਤਾ ਦੇ ਸਪੋਰਟ ਉਹਦੇ ਮੋਬਾਈਲ, ਗੱਡੀ ਦੀ ਚਾਬੀ ਤੇ ਉਹ- ਉਹਨਾਂ ਨੂੰ ਆਪਣਾ ਉਹਦੇ ਪੇਰੈਂਟਸ ਦੇ ਹਵਾਲੇ ਕਰ।
ਕਿੰਨਾ ਦਾ ਚਲਾਨ ਕੱਟਿਆ ਗਿਆ ਸਰ ਤੁਹਾਡੇ ਵੱਲੋਂ?
ਉਹਦਾ ਆਪਣਾ ਡੇਂਜਰ ਡਰਾਈਵਿੰਗ ਤੇ ਆਪਣਾ ਸ਼ਰਾਬ ਸ਼ਰਾਬ ਦਾ ਚਲਾਨ ਕਰਨਾ, ਡਰੰਕ ਐਂਡ ਡਰਾਈਵ ਦਾ ਚਲਾਨ ਕਰਨਾ।